ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ pb 13 Wale channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ, ਰਾਮ ਰਾਮ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Sangrur pb 13 Wale ਤੇ। ਸੋ ਅੱਜ ਦੀ ਬਹੁਤ ਜਿਹੜੀ ਦੁਖਦਾਈ ਖਬਰ ਹੈ ਜੋ ਕਿ ਅੱਜ ਆਈ ਹੈ ਸਾਹਮਣੇ ਜੀ, ਜੋ ਕਿ ਆਪਣੇ ਪੰਜਾਬ ਦੇ ਸੁਰਜੀਤ ਪਾਤਰ ਜੀ ਹੋਏ ਨੇ, ਠੀਕ ਹੈ ਨਾ ਜੀ। ਸੁਰਜੀਤ ਪਾਤਰ ਜੀ ਅਧਿਆਪਨ ਤੇ ਸਾਹਿਤਕਾਰੀ ਤੇ ਪੰਜਾਬੀ ਕਵਿਤਾ ਦੇ ਕਵੀ ਕਹਿ ਦਿੰਦੇ ਉਹਨਾਂ ਦੀ ਕਲਮ ਹੈ ਜਿਹੜੀ ਵਧੀਆ ਸੇਧ ਦਿੰਦੀ ਤੀ, ਸਿੱਖਿਆ ਮਤਲਬ ਇੰਨੀ ਕਰਦੇ ਤੇ ਉਹਨਾਂ ਦੀ ਜਿਹੜੀ ਪੰਜਾਬੀ ਰਚਨਾਵਾਂ ਦੀ ਮਾਨ ਸਨਮਾਨ, ਕਾਵਿ ਨਮੂਨਾ ਅਤੇ TV 'ਤੇ ਇੰਨਾ ਪੰਜਾਬੀ ਗਜ਼ਲ ਨੂੰ ਯੋਗਦਾਨ, ਉਹਨਾਂ ਦੀ ਬਹੁਤ ਮਹੱਤਵਪੂਰਨ ਕਵਿਤਾਵਾਂ ਅਤੇ ਹੋਰ ਵੀ ਉਹਨਾਂ ਦੀ ਸਾਹਿਤਕਾਰ ਨੂੰ ਪੰਜਾਬੀ ਨੂੰ ਬਹੁਤ ਦੇਣ ਹੈ ਜੀ। ਸੋ ਅੱਜ ਦੁਖਦਾਈ ਖਬਰ ਇਹ ਹੈ ਕਿਉਂਕਿ ਸੁਰਜੀਤ ਪਾਤਰ ਜੀ ਤੇ ਜਿਹੜੇ ਉਹ ਅੱਜ 11 ਮਈ 2024 ਯਾਨੀ ਕਿ ਉਮਰ 79 ਸਾਲ ਦੀ ਉਮਰ 'ਚ ਅਲਵਿਦਾ ਆਖ ਗਏ ਨੇ ਸੰਸਾਰ ਨੂੰ ਜੀ। ਸੋ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਅੱਜ ਲੁਧਿਆਣੇ 'ਚ ਉਹਨਾਂ ਨੇ ਅੰਤਿਮ ਸਾਹ ਲਏ ਨੇ ਅੱਜ ਹੀ ਸਵੇਰੇ 11 ਮਈ 2024 ਨੂੰ। ਅਤੇ ਪੰਜਾਬੀ ਭਾਸ਼ਾ ਨੂੰ ਮਤਲਬ ਬਹੁਤ ਘਾਟਾ ਪਿਆ ਜੀ ਆਪਣੇ ਮਾਂ ਬੋਲੀ ਪੰਜਾਬੀ ਸਾਹਿਤ ਦੇ, ਅਤੇ ਉਹਨਾਂ ਦੀ ਇਸ ਕਮੀ ਨੂੰ ਕਦੇ ਨਹੀਂ ਪੂਰਾ ਕੀਤਾ ਜਾ ਸਕਦਾ ਜੀ। ਸੋ ਆਪਣੇ ਸੁਰਜੀਤ ਪਾਤਰ ਜੀ ਲਈ ਸਾਡੇ ਵੱਲੋਂ ਅਤੇ ਸਾਰੀ ਟੀਮ ਵੱਲੋਂ ਉਹਨਾਂ ਦੀ ਆਤਮਾ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਜੀ ਅਤੇ ਪਰਮਾਤਮਾ ਉਹਨਾਂ ਨੂੰ ਚਰਨਾਂ 'ਚ ਲਾਈ ਰੱਖਣ ਜੀ ਅਤੇ ਨਿਵਾਸ ਬਖਸ਼ਣ। ਸੋ ਦੇਖ ਸਕਦੇ ਹੋ ਤੁਸੀਂ ਜਿਹੜਾ ਇਹਨਾਂ ਦਾ ਜਨਮ ਸੀ 14 ਜਨਵਰੀ 1945 ਨੂੰ ਹੋਇਆ ਸੀ ਜੀ। ਪੱਤੜ ਕਲਾਂ ਪੰਜਾਬ, ਜਦੋਂ ਪਾਕਿਸਤਾਨ ਪੰਜਾਬ ਇਕੱਠਾ ਸੀ ਉਦੋਂ ਹੋਇਆ ਸੀਗਾ ਜੀ, ਠੀਕ ਹੈ ਨਾ ਜੀ। ਸੋ ਇਹ ਬਹੁਤ ਹੀ ਇਹਨਾਂ ਦਾ ਜਿਹੜਾ ਜੀਵਨ ਹੈ, 1945 'ਚ ਇਹਨਾਂ ਦਾ ਜਨਮ ਹੈ ਜਿਹੜਾ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ 'ਚ ਹੋਇਆ ਸੀ। ਇਹਨਾਂ ਨੇ ਸਿੱਖਿਆ ਜਿਹੜੀ ਬਹੁਤ ਵਧੀਆ ਪ੍ਰਾਪਤ ਕੀਤੀ ਸੀਗੀ, ਠੀਕ ਹੈ ਨਾ ਜੀ। ਸਨਮਾਨ ਨੇ ਇਹਨਾਂ ਨੂੰ 1993 ਵਿੱਚ ਹਨੇਰੇ 'ਚ ਸੁਲਗਦੀ ਵਰਨਮਾਲਾ ਲਈ ਸਾਹਿਤ ਅਕਾਦਮੀ ਸਨਮਾਨ ਮਿਲਿਆ ਸੀ। 1997 ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਹੀ ਸ਼੍ਰੋਮਣੀ ਪੰਜਾਬੀ ਕਵੀ ਦਾ ਸਨਮਾਨ ਮਿਲਿਆ ਹੋਇਆ ਜੀ। 1999 ਵਿੱਚ ਭਾਰਤੀ ਭਾਸ਼ਾ ਪ੍ਰੀਸ਼ਦ ਕਲਕੱਤਾ ਵਿੱਚ ਪੰਚਨਦ ਪੁਰਸਕਾਰ ਪ੍ਰਾਪਤ ਹੈ। 2012 ਵਿੱਚ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਵੱਲੋਂ ਡਾਕਟਰ ਆਫ ਫਿਲਾਸਫੀ ਆਨਰਜ਼ ਦੀ ਉਪਾਧੀ ਲਈ ਸਨਮਾਨ ਮਿਲਿਆ, 2012 'ਚ ਮਿਲਿਆ ਜੀ। ਇਹਨਾਂ ਨੂੰ ਭਾਰਤ ਦੇ ਸਰਬਉੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਵੀ ਮਿਲਿਆ ਜੀ।
ਸੋ ਬਹੁਤ ਹੀ ਅੱਜ ਜਿਹੜਾ ਘਾਟਾ ਪਿਆ ਆਪਣੇ ਪੰਜਾਬੀ ਸਾਹਿਤ ਨੂੰ, ਪੰਜਾਬ ਦੇ ਕਵੀ ਨੇ ਜਿਹੜੇ ਆਪਣੇ ਸੁਰਜੀਤ ਪਾਤਰ ਜੀ। ਸੋ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਜੀ। ਸੋ ਬਹੁਤ ਹੀ ਦੁਖਦਾਈ ਖਬਰ ਹੈ ਜੀ ਆਪਣੇ ਸਾਰਿਆਂ ਲਈ। ਸੋ ਦੁਬਾਰਾ ਤੋਂ ਫਿਰ ਅਸੀਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਅਤੇ ਇਹੋ ਜਿਹਾ ਜਿਹੜਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ ਜੀ। ਬਹੁਤ ਦੁਖਦਾਈ ਖਬਰ ਆਈ ਹੈ ਜੀ। ਸੋ ਇਹਨਾਂ ਦੇ ਜੀਵਨ 'ਚ ਇਹਨਾਂ ਨੇ ਬਹੁਤ ਕੰਮ ਕੀਤੇ, ਵੱਖਰਾ ਆਪਣਾ ਨਾਮ ਕਾਇਮ ਕਰਨ ਲਈ। ਸਾਰਿਆਂ ਤੋਂ ਉੱਚ ਚੋਟੀ ਦੇ ਪੱਤਰਕਾਰ, ਕਾਵਿ ਵਜੋਂ ਕਵਿਤਾਵਾਂ ਲਿਖੀਆਂ, ਕਵੀ ਵਜੋਂ, ਠੀਕ ਹੈ ਨਾ ਜੀ, ਅਤੇ ਗਜ਼ਲ ਦੇ ਹੋ ਗਏ, ਬਹੁਤ ਹੀ ਪ੍ਰਸਿੱਧ ਇਹਨਾਂ ਦੀਆਂ ਸ਼ੇਅਰ ਦੀ ਹੋ ਗਈ। ਉਰਦੂ ਭਾਸ਼ਾ ਤੋਂ ਵੀ ਇਹਨਾਂ ਨੇ ਆਧੁਨਿਕਤਾ ਪੰਜਾਬੀ ਰੰਗ ਦੇਣ ਵਾਲੀ ਦੂਹਰਾ ਦਾ ਸਜਾਉਣ ਵਾਲਾ ਕਵੀ ਵੀ ਕਿੱਥੇ ਕਿਹਾ ਜਾਂਦਾ ਇਹਨਾਂ ਨੂੰ ਜੀ। ਸੋ ਇਹਨਾਂ ਨੇ ਰਚਨਾਵਾਂ ਵੀ ਬਹੁਤ ਕੀਤੀਆਂ ਨੇ। ਤੁਹਾਨੂੰ ਕੁਛ ਰਚਨਾਵਾਂ ਦੀ ਇਹਨਾਂ ਦੀ ਬਾਰੇ ਦੱਸ ਦਿੰਦਾ। ਹਵਾ ਵਿੱਚ ਲਿਖੇ ਹਲਫ ਇਹਨਾਂ ਨੇ 1979 'ਚ ਲਿਖੀ ਤੀ। ਜਿਹੜੀ ਹੈਗੀ ਤੀ ਬਿਰਖ ਅਰਜ਼ ਕਰੇ, ਉਹ ਉਹਨਾਂ ਨੇ 1992 'ਚ ਲਿਖੀ ਤੀ। ਹਨੇਰੇ 'ਚ ਸੁਲਗਦੀ ਵਰਨਮਾਲਾ ਜੀ, ਇਹ ਵੀ 1992 'ਚ ਮਿਲੀ ਤੀ। ਜਿਹੜੀ ਲਫ਼ਜ਼ਾਂ ਦੀ ਦਰਗਾਹ, ਇਹ 2003 'ਚ ਤੀ। ਪੱਤਝੜ ਦੀ ਪੰਜੇਬ ਸੁਰਸ ਜ਼ਮੀਨ 2007 'ਚ। ਅਤੇ ਇਹਨਾਂ ਦੇ ਜਿਹੜੇ ਵਾਰਤਕ ਨੇ, ਜਿਵੇਂ ਸੂਰਜ ਮੰਦਰ ਦੀਆਂ ਪੌੜੀਆਂ, ਇਹਨਾਂ 'ਤੇ ਇਹੀ ਬਾਤ ਨਿਰੀ ਇੰਨਾ ਹੀ ਨਹੀਂ, 2022 'ਚ ਲਿਖੇ। ਸੋ ਬਹੁਤ ਹੀ ਸਾਰਿਆਂ ਨੂੰ ਦੁਖਦਾਈ ਜਿਹੜਾ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਇਹ ਵੀ ਇਹਨਾਂ ਦੀ ਜਿਹੜੀ ਕਵਿਤਾ ਲਿਖੀ ਹੋਈ ਸੀ, ਜੋ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿਵੇਂ ਸਹਿਣਗੇ। ਬਹੁਤ ਹੁਣ ਯਾਦ ਆ ਕੇ ਸਾਡਾ ਮਨ ਭਰ ਆਇਆ ਜੀ, ਭਾਵੁਕ ਹੋ ਗਏ ਹਾਂ। ਸੋ ਠੀਕ ਹੈ ਜੀ, ਅਸੀਂ ਬਾਹਲਾ ਕੁਝ ਇਹਨਾਂ ਬਾਰੇ ਹੁਣ ਸ਼ਬਦਾਂ 'ਚ ਇੰਨਾ ਬਿਆਨ ਨਹੀਂ ਕਰ ਸਕਦੇ ਜਿੰਨਾ ਇਹਨਾਂ ਨੇ ਆਪਣੀ ਪੰਜਾਬੀ ਨੂੰ ਦੇਣ ਦਿੱਤੀ ਹੈ, ਸਾਹਿਤ ਨੂੰ। ਸੋ ਠੀਕ ਹੈ ਜੀ, ਅਤੇ ਸੱਚੀ ਸ਼ਰਧਾਂਜਲੀ ਇਹਨਾਂ ਨੂੰ ਭੇਟ ਕਰਦੇ ਹਾਂ ਆਪਣੇ ਵੱਲੋਂ ਅਤੇ ਸਾਰੀ ਟੀਮ ਵੱਲੋਂ, ਜੋ ਕਿ ਇਹਨਾਂ ਨੇ ਆਪਣੇ ਪੰਜਾਬੀ ਸਾਹਿਤ ਨੂੰ ਵਡਮੁੱਲੀ ਦੇਣ ਹੈ ਜੀ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਨਮਸਕਾਰ ਜੀ, ਰੱਬ ਰਾਖਾ।